ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਿਰੋਂ ਦੀਆਂ ਭੇਡਾਂ ਜਿਹੜੀਆਂ ਗਾਲਾਂ ਦਿੰਦੀਆਂ ਸੀ ਦੋ ਕੁ ਦਿਨ ਪਹਿਲਾਂ, ਉਹਨਾਂ ਦੀ ਅਕਲ ਟਿਕਾਣੇ ਆ ਗਈ, ਪਰ ਭੇਡਾਂ ਦੇ ਕੋਲ ਤਾਂ ਅਕਲ ਹੁੰਦੀ ਨਹੀਂ, ਮੈਂ ਤਾਂ ਗਲਤ ਬੋਲ ਗਿਆ। ਹਾਂ, ਉਦਾਂ ਉੱਨ ਥੋੜੀ ਬਹੁਤੀ ਧੋਤੀ ਗਈ ਹੋਣੀ ਹੈ, ਮੀਂਹ ਪੈ ਗਿਆ, ਮੁਸ਼ਕ ਘਟ ਗਿਆ ਹੋਣਾ। ਮੇਰਾ ਇੱਕ ਮਿੱਤਰ ਹੈ, ਉਹਨੇ ਮੈਨੂੰ ਗੱਲ ਸੁਣਾਈ ਸੀ, ਕਹਿੰਦਾ ਕਿ ਪੁਲਿਸ ਵਾਲਿਆਂ ਨੇ ਇੱਕ ਫੜ ਲਿਆ ਬੋਕ ਚੋਰੀ ਦਾ, ਉਹ ਦੋ ਦਿਨ ਥਾਣੇ ਵਿੱਚ ਰੱਖਿਆ ਤੇ ਉਦੋਂ ਬਾਅਦ ਇੱਕ ਨਿਹੰਗ ਸਿੰਘ ਫੜ ਲਿਆ ਸੁੱਖਾ ਪੀਣ ਵਾਲਾ। ਤੇ ਪੁਲਿਸ ਵਾਲੇ ਕਹਿੰਦੇ ਕਹਿੰਦੇ ਐਂ ਕਰੋ ਵੀ ਆ ਜਿਹੜਾ ਨਿਹੰਗ ਸਿੰਘ ਫੜਿਆ ਇਹਨੂੰ ਬੋਕ ਦੇ ਕੋਲੇ ਤਾੜ ਦਿਓ ਜਿੱਥੇ ਬੋਕ ਬੰਨਿਆ ਹੋਇਆ। ਉਹਨਾਂ ਦਾ ਮਤਲਬ ਸੀਗਾ ਵੀ ਮੁਸ਼ਕ ਦੇ ਨਾਲ ਸ਼ਾਇਦ ਨਿਹੰਗ ਮਰ ਜੂ। ਤੇ ਜਦੋਂ ਸਵੇਰੇ ਉੱਠ ਕੇ ਦੇਖਿਆ, ਕਹਿੰਦੇ ਬੋਕ ਮਰ ਗਿਆ ਜਿਹੜਾ ਫੜਿਆ ਸੀ। ਜਾਣੀ ਕਿ ਇੰਨਾ ਮੁਸ਼ਕ ਨਿਹੰਗ ਵਿੱਚੋਂ ਮਾਰਦਾ ਸੀ। ਇਹ ਗੱਲ ਸੁਣ ਕੇ ਨਾ ਜਿਹੜੇ ਆ ਨਸ਼ੇੜੀ ਭੰਗ ਪੀਣੇ ਨੇ, ਇਹ ਵੀ ਦੇਖਣਗੇ ਵੀ ਸਾਨੂੰ ਕੀ ਬੋਲਣ। ਇਹ ਸੱਚਾਈ ਹੈ ਤੁਹਾਡੀ, ਇਹ 'ਚ ਕੋਈ ਦੋ ਰਾਵਾਂ ਨਹੀਂ। ਅੱਛਾ, ਮੈਂ ਜਿਹੜੀ ਗੱਲ ਕਰਨ ਲੱਗਾ ਸੀ ਕਿਤੇ ਉਹ ਭੁੱਲ ਨਾ ਜਾਵਾਂ, ਅੰਮ੍ਰਿਤਪਾਲ ਦੀਆਂ ਭੇਡਾਂ ਦੀ। ਹਾਂ, ਤੇ ਭੇਡਾਂ ਦਾ ਜਿਹੜਾ ਮੁਸ਼ਕ ਸੀ ਮੀਂਹ ਪੈਣ ਦੇ ਨਾਲ ਘਟਿਆ ਹੋਣਾ ਥੋੜਾ ਜਿਹਾ, ਸੁਰਤ ਆ ਗਈ ਹੋਣੀ। ਹੁਣ ਸੁਣਿਓ ਜਿਹੜੀ ਗੱਲ ਕਹਿਣ ਲੱਗਾ, ਚਲੂਣੇ ਲੜਨਗੇ, ਵੈਸੇ ਤਾਂ ਲੜਨ ਲਾਤੇ ਸੀ, ਬਹੁਤ ਗਾਲਾਂ ਕੱਢੀਆਂ, ਬਹੁਤ ਫੋਨ ਆਏ, ਪਰ ਹੁਣ ਦੱਸਿਓ ਵੀ ਅੰਮ੍ਰਿਤਪਾਲ ਮਹਿਰੋਂ ਕਿੱਥੇ ਹੈ? ਦੁਬਈ ਬੈਠਾ ਹੈ ਜਾਂ ਫਿਰ ਭੱਟੀ ਵਰਗੇ ਮੁਸਲਿਆਂ ਕੋਲੇ ਚੱਲ ਗਿਆ ਪਾਕਿਸਤਾਨ? ਪਤਾ ਤਾਂ ਕਰੋ ਮਾੜਾ ਜਿਹਾ। ਅੱਛਾ, ਮੈਨੂੰ ਪਤਾ ਕਹਿੰਦੇ ਗਿਆਨੀ ਜੀ ਰਿਪੋਰਟ ਜਿਹੜੀ ਆਈ ਆ ਉਹਦੇ ਵਿੱਚ ਤਾਂ ਬਲਾਤਕਾਰ ਹੋਇਆ ਨਹੀਂ। ਮਤਲਬ ਤੁਸੀਂ ਚਾਹੁੰਦੇ ਸੀ ਵੀ ਇਹ ਕੰਜਰ ਕਿੱਤਾ ਤੁਸੀਂ ਕਰੋ, ਹਲੇ ਵੀ ਚਾਹੁੰਦੇ ਹੋ ਮਤਲਬ ਤੁਸੀਂ। ਅੱਛਾ, ਮੈਨੂੰ ਮੈਂ ਆ ਜਿਹੜੇ ਸ਼ਬਦ ਕਹਿੰਦੇ ਵੀ ਗਿਆਨੀ ਜੀ, ਇਹ ਕਿਸੇ ਨੇ ਨਹੀਂ ਕਿਹਾ, ਮੈਨੂੰ ਗਾਲਾਂ ਹੀ ਕੱਢੀਆਂ ਸੀ। ਗਿਆਨੀ ਤਾਂ ਮੈਂ ਆਪਣੇ ਕੋਲੋਂ ਲਾਉਣਾ ਹੁੰਦਾ, ਕੋਈ ਲਾਇਓ ਵੀ ਨਾ, ਜਿਹੜੇ ਲਾਉਣ ਵਾਲੇ ਲਾਉਂਦੇ ਆ। ਕਹਿੰਦੇ ਬਲਾਤਕਾਰ ਤਾਂ ਹੋਇਆ ਨਹੀਂ, ਰਿਪੋਰਟ ਤਾਂ ਆਈ ਨਹੀਂ। ਰਿਪੋਰਟ ਆਵੇ ਨਾ ਆਵੇ, ਅਸੀਂ ਅੱਜ ਵੀ ਉੱਥੇ ਖੜੇ ਹਾਂ ਵੀ ਉਹਨੂੰ ਕਤੀੜ ਨੂੰ ਲੈ ਕੇ ਆਓ ਪੰਜਾਬ, ਫਿਰ ਦੱਸਾਂਗੇ ਬਲਾਤਕਾਰ ਕੀਤਾ ਸੀ, ਹੋਇਆ ਸੀ ਜਾਂ ਨਹੀਂ। ਹੁਣ ਸ਼ਰਮ ਤਾਂ ਆਉਂਦੀ ਹੋਣੀ ਮਾੜੀ ਮੋਟੀ ਵੀ ਸਾਡਾ ਯੋਧਾ ਕਿੱਥੇ ਆ, ਦੁਬਈ ਬੈਠਾ ਜਾਂ ਪਾਕਿਸਤਾਨ ਬੈਠਾ। ਨਾ ਨਾ, ਸ਼ਰਮ ਕਿੱਥੇ ਆਉਣੀ ਹੈ? ਸ਼ਰਮ ਤਾਂ ਉਹਦੇ ਪਿਓ ਨੂੰ ਨਹੀਂ ਆਈ। ਕਹਿੰਦਾ ਜੀ ਮੈਂ ਤਾਂ ਮੁੰਡਾ ਬੇਦਖਲ ਕੀਤਾ ਹੋਇਆ। ਤੇ ਪੰਜ ਕੁ ਮਿੰਟ ਪੱਤਰਕਾਰ ਬੋਲੀ ਗਿਆ ਬੋਲੀ ਗਿਆ, ਬਾਅਦ ਵਿੱਚ ਕਹਿੰਦਾ ਅਸੀਂ ਤਾਂ ਵਿਆਹ ਕਰਨਾ ਸੀ, ਮਸਾਂ ਮਨਾਇਆ ਸੀ। ਲੈ, ਫਿਰ ਨਾਲ ਮੇਰਾ ਨਾਮ ਵੀ ਲੈਤਾ। ਇਹ ਤਾਂ ਕਹਿੰਦਾ ਬੂਟਾ ਸਿੰਘ ਨੇ ਕਿਹਾ ਸੀ ਵੀ ਬਲਾਤਕਾਰ ਕੀਤਾ। ਲੈ ਹੁਣ ਦੋ ਗੱਲਾਂ ਹੋਰ ਚੇਤੇ ਆ ਗਈਆਂ, ਉਹ ਵੀ ਸੁਣਾ ਦਿੰਨਾ। ਚਾਰ ਕੁ ਵਕੀਲ ਵੀ ਹੈਗੇ ਸੀ, ਉਹਨਾਂ ਦੀ ਮੁੜ ਕੇ ਸਟੇਟਮੈਂਟ ਆਈ ਨਹੀਂ, ਪਤਾ ਨਹੀਂ ਕਿੱਥੇ ਨੇ। ਜਦ ਤਾਂ ਫਿਰ ਪਾਕਿਸਤਾਨ ਤੋਂ ਫੋਨ ਆ ਗਿਆ ਹੋਣਾ ਵੀ ਚੁੱਪ ਕਰੋ, ਚੁੱਪ ਕਰੋ, ਕਾਹਨੂੰ ਮਿੱਟੀ ਪਟਾਉਂਦੇ ਹੋ, ਚੁੱਪ ਕਰੋ, ਮੈਂ ਮਸਾਂ ਲੁਕਿਆ ਬੈਠਾ, ਆ ਗਿਆ ਹੋਣਾ ਫੋਨ। ਆ ਘੁੰਮਣ ਬਰਾਦਰ ਬੜੇ ਤਿੰਕੇ ਗੱਲਾਂ ਕਰਦੇ ਸੀ। ਪਹਿਲਾਂ ਕਬਜ਼ ਦੀ ਦਵਾਈ ਲੈ ਲਿਆ ਕਰੋ, ਚੰਗੀ ਤਰ੍ਹਾਂ ਪੇਟ ਸਾਫ਼ ਹੋ ਜੇ, ਫਿਰ ਗੱਲ ਵਧੀਆ ਹੋ ਜਾਂਦੀ ਹੈ। ਤੇ ਹੁਣ ਬੋਲੋ, ਸਾਨੂੰ ਫੋਨ ਆਇਆ ਅੰਮ੍ਰਿਤਪਾਲ ਸਰੈਂਡਰ ਕਰੂਗਾ। ਕਰਾਓ ਸਰੈਂਡਰ, ਕਰਾਓ। ਉਹ ਜਿਹੜੇ ਪਤੰਦਰ ਜੇਲ੍ਹ ਵਿੱਚ ਫਸਾਏ ਨੇ ਨਾ, ਉਹ ਕੁਝ ਹੋਰ ਬਕਣਗੇ ਹੁਣ। ਉਹ ਪਹਿਲਾਂ ਚੁੱਪ ਸੀ, ਹੁਣ ਛਿੱਤਰ ਫੇਰੀ ਜਾਂਦਾ, ਹੁਣ ਹੋਰ ਬਕਣਗੇ ਕੁਛ। ਹੁਣ ਦੱਸਣਗੇ ਵੀ ਉਹ ਕੁੜੀ ਦੇ ਨਾਲ ਬਲਾਤਕਾਰ ਕਿੱਦਾਂ ਕੀਤਾ ਸੀ, ਵੀ ਕਿਵੇਂ ਦੋ ਦਿਨ ਅਸੀਂ ਕੋਲੇ ਰੱਖਿਆ, ਫੋਨਾਂ ਦੇ ਵਿੱਚ ਜਿਹੜੇ ਫੜੇ ਨੇ ਕਮਲ ਕੌਰ ਦੇ ਵੀ ਉਹਦੇ ਵਿੱਚ ਕੀ ਸੀਗਾ ਉਹ ਦੱਸਣਗੇ, ਕਿੰਨੇ ਪੈਸੇ ਬਲੈਕਮੇਲ ਕਰਕੇ ਕਮਾਏ ਸੀ ਉਹ ਸਾਰਾ ਕੁਝ ਦੱਸਣਗੇ। ਹੁਣ ਹੁਣ ਜਿਹੜੇ ਖਾਰਾ ਵਕੀਲ ਤੇ ਘੁੰਮਣ ਬ੍ਰਦਰ ਨੇ ਇਹ ਵੀਡੀਓ ਸੁਣਨਗੇ ਜ਼ਰੂਰ, ਕਿਉਂਕਿ ਜਾਂਦੀ ਹੈ। ਜੇ ਉਹ ਨਹੀਂ ਸੁਣਨਗੇ ਤਾਂ ਪੱਤਰਕਾਰ ਜਾ ਕੇ ਮੂੰਹ 'ਚ ਮੈਕ ਦੇ ਦਿੰਦੇ ਆ, ਬੂਟਾ ਸਿੰਘ ਇਦਾਂ ਕਹਿੰਦਾ ਸੀ, ਦਿਓ ਜਵਾਬ। ਉਹਨੇ ਕਹਿਣਾ ਇੱਕੋ ਹੀ ਗੱਲ ਹੁੰਦੀ ਹੈ, ਅਸੀਂ ਜੀ ਉਹਨੂੰ ਨੋਮੀਨੇਟ ਕਰਾਂਗੇ ਇਸ ਵਿੱਚ। ਕਰੋ, ਕਦੋਂ ਕਰੋਗੇ? ਦੋ ਚਾਰ ਸਾਲ ਠਹਿਰ ਕੇ ਕਰੋਗੇ? ਉਹ ਤਾਂ ਭੱਜ ਗਿਆ, ਹੁਣ ਨਹੀਂ ਆਉਂਦਾ ਉਹ। ਹਾਂ, ਤੁਹਾਡਾ ਕੰਮ ਖਰਾਬ ਹੋ ਗਿਆ। ਜਿਹੜੀ ਗੇਮ ਬਣਾਈ ਸੀ ਨਾ ਵੀ ਅਸੀਂ ਯੋਧਾ ਬਣਾ ਕੇ ਕੇਸ ਲੜਾਂਗੇ, ਬਾਹਰਲੀਆਂ ਭੇਡਾਂ ਨੂੰ ਅਕਾਊਂਟ ਖਾਤੇ ਭੇਜਾਂਗੇ ਵੀ ਪਾਓ ਸਾਡੇ ਅਕਾਊਂਟਾਂ ਵਿੱਚ ਡਾਲਰ, ਅਸੀਂ ਯੋਧੇ ਦਾ ਕੇਸ ਲੜਨ ਲੱਗਿਆ, ਉਹ ਗੇਮ ਤੁਹਾਡੀ ਵਿਗਾੜਤੀ। ਜੇ ਮੈਂ ਨਾ ਬੋਲਦਾ ਤੁਹਾਡੀ ਗੇਮ ਬਣ ਗਈ ਸੀ, ਪੈਸਾ ਵਾਧੂ ਹੋਣਾ ਸੀ। ਤੇ ਹੁਣ ਮਾਰੋ ਚੀਕਾਂ, ਉਹ ਨਹੀਂ ਆਉਂਦਾ ਹੁਣ। ਹੁਣ ਹੋਰ ਕੋਈ ਯੋਧਾ ਲੱਭੋ, ਆ ਬਥੇਰੇ ਨਿਹੰਗ ਫਿਰਦੇ ਇੱਥੇ, ਹੋਰ ਲੱਭ ਲਓ ਕਿਸੇ ਨੂੰ, ਯੋਧਾ ਹੀ ਬਣਾਉਣਾ ਤੁਸੀਂ ਬਣਾ ਦਿਓ। ਅੱਛਾ, ਕੱਲ ਇੱਕ ਵਕੀਲ ਸਾਹਿਬ ਕਹਿੰਦੇ ਕਹਿੰਦੇ ਗਿਆਨੀ ਜੀ ਉਹ ਜਿਹੜੀ ਬਲਾਤਕਾਰ ਵਾਲੀ ਖਬਰ ਹੈ, ਕਹਿੰਦੇ ਮੈਂ ਘੁਸਰ ਮੁਸਰ ਜੀ ਹੁੰਦੀ ਦੇਖੀ ਇਹਨਾਂ ਦੇ ਚੈਂਬਰ ਵਿੱਚ ਵਕੀਲਾਂ ਦੇ, ਵੀ ਤੁਹਾਡਾ ਨਾਂ ਲੈਂਦੇ ਸੀ। ਮੈਂ ਕਿਹਾ ਦੱਸੋ। ਕਹਿੰਦੇ ਜਦੋਂ ਮੈਂ ਗਿਆ ਚੁੱਪ ਕਰ ਗਏ। ਕਹਿੰਦੇ ਫੇਰ ਮੈਨੂੰ ਪਤਾ ਲੱਗ ਗਿਆ ਵੀ ਇਹ ਗੇਮ ਪੁੱਠੀ ਪੈ ਗਈ। ਹੁਣ ਕਹਿੰਦੇ ਮੈਂ ਚੰਗੀ ਤਰ੍ਹਾਂ ਫੋਨ ਦੇ ਨਾਲ ਵੀਡੀਓ ਬਣਾਈ, ਕਹਿੰਦੇ ਉਹ ਮੈਨੂੰ ਫਾਇਰਫੁਲ ਦਿਸੀ ਨਹੀਂ, ਅੰਮ੍ਰਿਤਪਾਲ ਮਹਿਰੋਂ ਵਾਲੀ ਵੀ ਕਿੱਥੇ ਆ।
ਹੁਣ ਕਹਿੰਦੇ ਪਤਾ ਨਹੀਂ ਕਿੱਧਰ ਗਈ ਫਾਈਲ ਉਹ। ਮਤਲਬ ਕਿ ਇਹ ਉਹ ਲੋਕ ਨੇ, ਇਹਨਾਂ ਨੂੰ ਭਾਰਤ ਦੇ ਕਾਨੂੰਨ ਨਾਲ ਕੋਈ ਮਤਲਬ ਨਹੀਂ, ਸਿਸਟਮ ਦੇ ਨਾਲ ਕੋਈ ਮਤਲਬ ਨਹੀਂ, ਸਿੱਖੀ ਦੇ ਨਾਲ ਕੋਈ ਮਤਲਬ ਨਹੀਂ। ਇਹਨਾਂ ਨੂੰ ਤਾਂ ਬਸ, ਮੈਂ ਸ਼ਬਦ ਨਾ ਵਰਤਾਂ, ਲਾਗੀ ਨੇ ਤਾਂ ਲਾਗ ਲੈਣਾ ਹੁੰਦਾ, ਭਾਵੇਂ ਜਾਂਦੀ ਕੀ ਹੋ ਜੇ, ਉਹ ਗੱਲ ਨਹੀਂ ਕਹਿਣੀ। ਇਹਨਾਂ ਦਾ ਤਾਂ ਉਹ ਮਤਲਬ ਹੁੰਦਾ, ਤੇ ਉਹ ਮਤਲਬ ਉਹ ਉੱਲੂ ਸਿੱਧਾ ਹੋਇਆ ਨਹੀਂ ਹੁਣ। ਚਲੋ ਇਹਨਾਂ ਦੀ ਗੱਲ ਕੀ ਕਰਨੀ ਹੈ, ਇਹ ਤਾਂ ਪੈਸੇ ਦੀ ਖਾਤਰ ਸੱਚ ਨੂੰ ਝੂਠ, ਝੂਠ ਨੂੰ ਸੱਚ ਬਣਾਉਂਦੇ ਹੁੰਦੇ ਆ। ਪਰ ਜਿਹੜੀਆਂ ਭੇਡਾਂ ਕਹਿੰਦੀਆਂ ਸੀ ਅੰਮ੍ਰਿਤਪਾਲ ਯੋਧਾ ਹੈ, ਚੰਗਾ ਕੀਤਾ। ਅੱਛਾ, ਨਾਲ ਮੈਂ ਹੋਰ ਗੱਲ ਦੱਸ ਦਿੰਦਾ, ਜਿਹੜੀ ਕਮਲ ਕੌਰ ਨੂੰ ਮਾਰਿਆ, ਕਤਲ ਕੀਤਾ, ਉਹ ਤਾਂ ਹੈ ਨਹੀਂ ਹੋਣਾ। ਜਿਹੜਾ ਹੁਣ ਗੰਦ ਪੈ ਰਿਹਾ, ਉਹ ਗੰਦ ਦਾ ਜ਼ਿੰਮੇਵਾਰ ਕੌਣ ਹੈ? ਉਹਨਾਂ ਨੂੰ ਕਿੰਨੇ ਕੁ ਨੂੰ ਮਾਰੋਗੇ? ਹੁਣ ਤੁਹਾਡੇ ਵਿੱਚੋਂ ਕੋਈ ਸੂਰਮਾ ਹੈਗਾ? ਲੈ ਚਲੋ ਹੋਰ ਗੱਲ ਛੱਡੋ, ਮੈਨੂੰ ਮਾਰ ਦਿਓ ਭਰਾਵੋ। ਮੈਨੂੰ ਕਿਤੇ ਭੱਟੀ ਧਮਕੀਆਂ ਦਿੰਦੇ ਆ, ਕਿਤੇ ਕੋਈ ਦਿੰਦਾ, ਕਿਤੇ ਤੁਸੀਂ ਕਰ ਲਓ, ਪੁੰਨ ਖੱਟ ਲਓ ਜਿਹੜੇ ਤੁਸੀਂ ਫਿਰਦੇ ਹੋ ਇੱਥੇ ਕਤੀੜਾਂ। ਬਥੇਰਾ ਕੁਛ ਕਿਹਾ, ਸੋਧਾ ਲਾਵਾਂਗੇ, ਲਾ ਲਓ, ਕਿਸੇ ਨੂੰ ਕਹਿਣ ਦੀ ਕੀ ਲੋੜ ਹੈ? ਮਾੜੀ ਮੋਟੀ ਨਾ ਸ਼ਰਮ ਮੰਨੋ। ਬਾਬੇ ਨਾਨਕ ਨੇ ਜਿਹੜੀ ਗੱਲਬਾਤ ਕੀਤੀ ਹੈ ਨਾ, ਉਹ ਤੇ ਥੋੜਾ ਬਹੁਤਾ ਧਿਆਨ ਦੇ ਲਿਆ ਕਰੋ। ਤੁਸੀਂ ਕੌਮ ਦੀ ਜੜ ਕੱਢਤੀ। ਜਿੱਦਣ ਦਾ ਖਾਲਿਸਤਾਨ ਖਾਲਿਸਤਾਨ ਲਾਈ ਹੈ ਨਾ, ਉਦਣ ਦਾ ਤੁਸੀਂ ਕੌਮ ਦਾ ਇੰਨਾ ਨੁਕਸਾਨ ਕਰਤਾ। ਮੈਂ ਕੱਲ ਇੱਕ ਆਰਟੀਕਲ ਪੜ੍ਹਿਆ, ਉਹਦੇ ਵਿੱਚ ਜਦੋਂ ਬਾਬੇ ਨਾਨਕ ਦੀ ਗੱਲ ਕਰਦੇ ਹੋ ਤਾਂ ਉਦੋਂ ਦੋ ਕਰੋੜ ਸਾਡੀ ਸਿੱਖਾਂ ਦੀ ਆਬਾਦੀ ਸੀ ਬਾਬੇ ਨਾਨਕ ਵੇਲੇ, ਤੇ ਅੱਜ ਬਾਬੇ ਨਾਨਕ ਦਾ ਵੀ ਅਸੀਂ ਸਾਢੇ ਪੰਜ ਸੌ ਸਾਲਾਂ ਮਨਾ ਚੁੱਕੇ ਹਾਂ, ਪੰਜ ਸਾਲ ਉੱਪਰ ਹੋ ਗਏ, ਪੰਜ ਸੌ ਪਚਵੰਜਾ ਸਾਲ ਹੋ ਗਏ। ਤੇ ਅੱਜ ਆਬਾਦੀ ਕਿੰਨੀ ਹੈ ਸਾਡੀ? ਅੱਜ ਵੀ ਸਾਡੀ ਢਾਈ ਪਰਸੈਂਟ, ਢਾਈ ਕਰੋੜ ਹੀ ਹੈ। ਕਿੰਨਾ ਕੁ ਫਰਕ ਪੈ ਗਿਆ? ਢਾਈ ਕਰੋੜ ਦੇ ਵਿੱਚੋਂ ਵੀ ਡੇਢ ਕਰੋੜ ਉਹ ਨਿਕਲੂ ਜਿਹਦਾ ਮੂੰਹ ਖੁਸਰੇ ਦੀ ਅੱਡੀ ਵਰਗਾ ਤੇ ਸਿਰ ਸਾਗ ਵਾਲੇ ਤਪਲੇ ਵਰਗਾ, ਉਹ ਨਿਕਲਣਗੇ। ਇਦੋਂ ਬਾਅਦ ਤਾਂ ਹੋਰ ਲਾਹਨਤ ਪਾਉਣ ਦੀ ਲੋੜ ਨਹੀਂ, ਪਰ ਲੱਭ ਕੇ ਲਿਆਓ ਸੂਰਮੇ ਨੂੰ ਜਿਹੜਾ ਇੱਕ ਔਰਤ ਨੂੰ ਮਾਰ ਕੇ ਭੱਜਿਆ ਸੀ। ਇਹ ਭੇਡਾਂ ਨੂੰ ਬੇਨਤੀ ਹੈ, ਸੁਰਤ ਆ ਗਈ ਹੋਣੀ, ਅੱਜ ਵੀ ਮੀਂਹ ਪੈਂਦਾ, ਨਹਾ ਲਿਓ ਚੰਗੀ ਤਰ੍ਹਾਂ। ਜੇ ਸਾਬਣ ਲਾਉਣੀ ਹੋਣੀ ਕੁੱਤਿਆਂ ਵਾਲੀ ਸਾਡੇ ਕੋਲੇ ਹੈਗੀ ਹੈ, ਡੈਵਲ ਵਾਸਤੇ ਰੱਖੀ ਹੋਈ ਹੈ, ਉਹ ਲਾ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।